एसएसपी फरीदकोट ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੇ ਜੀਓ ਤੇ ਐਸਐਚਓ ਨੂੰ ਸਖਤ ਦਿੱਤਾ ਨੇ ਕਿ ਕੋਈ ਵੀ ਮਾੜੇ ਕੰਮ ਕਰਨ ਵਾਲੇ ਇਨਸਾਨ ਜਾਂ ਨਸ਼ੇਦਿਤ ਤਸਕਰ ਫਰੀਦਕੋਟ ਜ਼ਿਲ੍ਹੇ ਚ ਅਪਰੇਟ ਨਹੀਂ ਕਰਨੀ ਚਾਹੀਦੇ ਇਸੇ ਨਿਯਮ ਦੇ ਤਹਿਤ ਡੀਐਸਪੀ ਕੋਟਕਪੂਰਾ ਸ਼੍ਰੀ ਸੁਭਿੰਝ ਕੁਮਾਰ ਜੀ ਸਪਾਈਟਰ ਚਮਕੌਰ ਸਿੰਘ ਐਸਐਚਓ ਸਿਟੀ ਕੋਟਕਪੂਰਾ ਨੇ 29 ਅਗਸਤ ਉਹਨਾਂ ਨੂੰ ਮੁਵਬਰੀ ਹੋਈ ਜਿਹੜੇ 6 ਬੰਦੇ ਨੇ ਆਕਾਸ਼ਦੀਪ ਦਵਿੰਦਰ ਸਿੰਘ ਕਾਸਮ ਜਗਸੀਰ ਸਿੰਘ ਸੰਦੀਪ ਸਿੰਘ ਤੇ ਗੁਰਪਿੰਦਰ ਸਿੰਘ ਇਹ 6 ਜਣੇ ਸਜਰ ਲੁੱਟ ਖੋਹ ਦੀ ਵਾਰਦਾਤ ਕਰਨ ਨੂੰ ਅੰਜਾਮ ਦੇਣ ਲਈ ਬੈਠੇ ਨੇ ਜੋ ਸਪੈਟਰ ਨੇ ਸਪੈਟਰਜ ਮਕੌਰ ਸਿੰਘ ਨੇ ਇਸ ਸਬੰਧ ਮਕਦਮਾ ਨੰਬਰ 240 ਮਿਤੀ 13 10 25 ਅੰਡਰ ਸੈਕਸ਼ਨ 310 4 310 5 ਬੀ ਐਨ ਐਸ थाना ਸਿਟੀ ਕੋਰਪੂਰਾ ਦਰਜ ਰਿਸਟਰ ਕਰਕੇ ਇਹਨਾਂ ਦੋਸ਼ੀਆਂ ਨੂੰ ਗਫਤਾਰ ਕੀਤਾ ਇਹਨਾਂ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਇੱਕ ਗਰਾਰੇ ਲੱਗੀ ਹੋਈ ਪਾਈਪ ਇੱਕ ਕਰਪਾਨ ਇੱਕ ਕਈ ਦਾ ਦਸਤਾ ਇੱਕ ਹਾਕੀ ਇੱਕ ਨਲਕੇ ਦੇ ਹੱਥੀ ਤੇ ਇੱਕ ਕਾਪਾ ਬਰਾਮਦ ਹੋਇਆ ਇਹਨਾਂ ਸਾਰੇ ਦੋਸ਼ੀਆਂ ਦੇ ਜਿਦਾਂ ਦੀ ਸਾਫਕਾਰ ਰਿਕਾਰਡ ਜ਼ਰਾ ਪਰਤਾਲ ਕੀਤੀ ਗਈ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਤਰਾਵਾਂ ਤਹਿਤ ਜਿੰਨਾ ਚਲਟਖੋ ਅਤੇ ਜੇ ਨਸ਼ੇ ਦੀ ਤਸਕਰੀ ਦੇ ਛੇ ਮੁਕਦਮੇ ਦਰਜ ਹੋਏ ਹੈ ਇਹ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਨ ਹਾਸਲ ਕਰਕੇ ਅਗਲੀ ਪੁੱਛਗਛ ਕਰਕੇ ਹੋਰ ਖਲਾਸੇ ਵੀ ਹੋਣ ਦੀ ਆਸ ਹੈ